ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਲੋ ਜੀ, ਦੇਖੋ ਕਿੰਨੇ ਪਿਆਰੇ ਪਿਆਰੇ ਦਿਵਾਲੀ ਦੀ ਸਜਾਵਟ ਵਾਸਤੇ ਸਮਾਨ। ਆਪਾਂ ਨੇ ਭੇਜਣਾ ਦੋ ਭੈਣਾਂ ਨੂੰ ਸਮਾਨ ਤੇ ਉਹਨਾਂ ਦੇ ਲਈ ਹੀ ਆਏ ਹੈ। ਇੱਧਰ ਮਿੱਟੀ ਦੇ ਦੀਵੇ ਦੇਖੋ ਤੁਸੀਂ, ਕਿੰਨੇ ਸੋਹਣੇ ਸਜਾਵਟ ਵਾਲੇ ਪਏ ਆ। ਬਾਰੀ ਬਾਰੀ ਸਾਰਾ ਕੁਝ ਦਿਖਾਵਾਂਗੇ ਤੇ ਮੈਂ ਵੈਸੇ ਇੱਥੇ ਬਹੁਤ ਕੁਝ ਦਿਖਾ ਰਹੀ ਹਾਂ, ਪਰ ਮੈਂ ਆਪਣੀ ਪਸੰਦ ਦਾ ਸਮਾਨ ਲੈ ਕੇ ਜਾਊਂਗੀ ਨਾ, ਫਿਰ ਘਰ ਜਾ ਕੇ ਹੀ ਤੁਹਾਨੂੰ ਚੰਗੀ ਤਰ੍ਹਾਂ ਖੋਲ ਕੇ ਦਿਖਾ ਦੂੰਗੀ। ਠੀਕ ਹੈ ਜੀ। ਤੇ ਪਹਿਲਾਂ ਉਹ ਦਿਖਾ ਦਿਓ ਝੂਮਰ ਜੋ, नहीं ऐसे नहीं, ये तो पत्तों वाले हैं, थोड़ा सजावट जैसे ऐसे नहीं, वो वाले, वो वाले।
ज़्यादा अच्छे।
हाँ, वो वाले। इसमें सारे ही दिखा दो कैसे कैसे हैं। ये ज़्यादा अच्छे लगते हैं ना दरवाजों पे। अच्छा, हाँ, एक ये वाला डिजाइन, एक वो जो लट्टुओं वाला, येलो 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 लट्टुओं वाला, वो भी दिखा दो। हाँ, ये भी, ये बड़ा अच्छा लग रहा है। हाँ, एक ये वाला, एक मिनट।
पूनम, नीचे ही करो, इन्होंने वीडियो सी बनानी है।
ਹਾਂਜੀ ਹਾਂਜੀ, ਦਿਖਾਇਓ ਦੀਦੀ। ਲੋ ਜੀ, ਆਪਾਂ ਨੇ ਇਹ ਵੀ ਲਿਆ। ਮੈਂ ਆਪਣੀ ਹੀ ਪਸੰਦ ਦੇ ਬਹੁਤ ਕੁਝ ਲੈ ਰਹੀ ਹਾਂ, ਕਿਉਂਕਿ ਆਪਾਂ ਨੂੰ ਵੀ ਸਭ ਪਤਾ ਹੈ ਕਿ ਕਿਆ ਕਿਆ ਡੈਕੋਰੇਟ ਵਾਲੀਆਂ ਚੀਜ਼ਾਂ ਘਰ 'ਚ ਸੋਹਣੀਆਂ ਲੱਗਦੀਆਂ। ਮੈਂ ਇਹਦੇ 'ਚ ਨਾ ਦੋ ਕਲਰ ਲਏ ਆ, ਇੱਕ ਯੈਲੋ ਗ੍ਰੀਨ, ਇੱਕ ਮਤਲਬ ਕਿ ਜੋ ਪਿੰਕ ਮਜੰਟਾ, ਰਾਣੀ ਸ਼ੇਡ ਬੋਲਦੇ ਆ, ਮਜੰਟਾ ਔਰ ਗ੍ਰੀਨ, ਇਹ ਵਾਲੇ ਲਏ ਆ। ਦੋਨੋਂ ਹੀ ਅੱਛੇ ਲੱਗ ਰਹੇ ਆ। ਇੰਨੀ ਕੁ ਜ਼ਿਆਦਾ ਆਪਣੇ ਘਰ 'ਚ ਸਜਾਵਟ ਹੋਏਗੀ ਨਾ ਇਹਨਾਂ ਚੀਜ਼ਾਂ ਦੀ। ਇਹ ਜਿਵੇਂ ਕਿ ਕਿਉਂ ਨਾ ਆਪਾਂ ਵੀ ਆਪਣੇ ਇਸ ਵਾਲੀ ਪੰਜਾਬ ਸਟੇਟ ਵਾਲੀ, ਇਸ ਏਰੀਏ ਨੂੰ ਵੀ ਆਪਾਂ ਕਿਉਂ ਕਰਨਾਟਕਾ ਵਾਲੀ ਸਟੇਟ ਦੀ ਤਰ੍ਹਾਂ ਸਜਾਈਏ। ਅੱਛਾ ਲੱਗਦਾ, ਬਹੁਤ ਅੱਛਾ ਲੱਗਦਾ। ਔਰ ਦੇਖੋ, ਬਹੁਤ ਪਿਆਰੇ ਲੱਗ ਰਹੇ ਆ। ਆਪਾਂ ਨੇ ਦੋਨੋਂ ਪੀਸ ਲਏ ਆ ਇਹ, ਠੀਕ ਹੈ ਜੀ। ਲੋ ਜੀ, ਆਪਣੇ ਕੋਲੇ ਦੀਵਾਲੀ ਸਟਿੱਕਰ ਵੀ ਹੈਗੇ ਆ, ਸਾਈਜ਼ ਸਾਰੇ ਹੀ ਹੈ, ਛੋਟੇ ਵੀ ਹੈ, ਵੱਡੇ ਵੀ ਹੈ, ਕੋਈ ਜ਼ਿਆਦਾ ਰੇਟ ਨਹੀਂ ਹੈਗਾ। ਪਰ ਇਹ ਉਦੋਂ ਲਵਾਂਗੀ ਜਦੋਂ ਤੁਸੀਂ ਮੈਨੂੰ, ਹਾਂਜੀ, ਆਰਡਰ ਦਿਓਗੇ, ਠੀਕ ਹੈ ਜੀ। ਤੇ ਕਿਉਂਕਿ ਇਹ ਚੀਜ਼ਾਂ ਨਾ ਸਿਰਫ ਹੁਣ ਦੀਵਾਲੀ ਤੇ ਹੀ ਸੇਲ ਹੁੰਦੀਆਂ, ਫਿਰ ਨਹੀਂ ਤਾਂ ਮੇਰੇ ਕੋਲ ਵੀ ਪਈਆਂ ਰਹਿ ਜਾਣਗੀਆਂ, ਕਿਉਂਕਿ ਮੈਂ ਵੀ ਦੇਖੋ ਤੁਹਾਨੂੰ ਪਤਾ ਹੀ ਹੈ, ਸਾਰਾ ਕੁਝ ਦੇਖ ਕੇ ਹੀ ਚੱਲਦੀ ਹਾਂ। ਤੇ ਬਾਕੀ ਜੋ ਮੈਨੂੰ ਬਹੁਤ ਜ਼ਿਆਦਾ ਹੈ, ਸਾਰਾ ਸਮਾਨ ਬਹੁਤ ਵਧੀਆ, ਦੇਖੋ ਸਮਾਨ ਇੰਨਾ ਸੋਹਣਾ ਦੀਦੀ ਉਹਨਾਂ ਦਾ, ਬਹੁਤ ਵਧੀਆ। ਤੇ ਇਹ ਦੇਖੋ ਕਿੰਨਾ ਸੋਹਣਾ ਔਰੇਂਜ ਕਲਰ ਦਾ ਉੱਤੇ ਇੱਕ ਹੋਰ ਟੰਗਿਆ ਹੋਇਆ, ਦਿਲ ਕਰਦਾ ਆ ਵੀ ਲੈ ਲਵਾਂ, ਬਹੁਤ ਸੋਹਣਾ। ਚਲੋ ਤੁਸੀਂ ਫਟਾਫਟ ਮੈਨੂੰ ਆਰਡਰ ਦਿਓ। ਤੇ ਬਹੁਤ ਜ਼ਿਆਦਾ Amazon, Meesho ਤੋਂ ਬਹੁਤ ਜ਼ਿਆਦਾ ਕੁਆਲਿਟੀ ਵਧੀਆ ਹੈ ਤੇ ਸਸਤਾ ਵੀ ਆ ਉੱਥੇ ਨਾਲੋਂ। ਉਹਨਾਂ ਦੀ ਕੁਆਲਿਟੀ ਇੰਨੀ ਖਾਸ ਵਧੀਆ ਵੀ ਨਹੀਂ ਹੁੰਦੀ ਔਰ ਮਹਿੰਗੇ ਵੀ ਉਹ ਇੰਨੇ ਬੋਲਦੇ ਆ ਬਹੁਤ ਜ਼ਿਆਦਾ। ਤੇ ਆਹ ਦੇਖੋ ਤੁਸੀਂ, ਆਪਾਂ ਬਿਲਕੁਲ ਨਾਲੇ ਰੇਟ ਵੀ ਇੰਨਾ ਘੱਟ ਹੈ, ਨਾਲੇ ਕੁਆਲਿਟੀ ਵੀ ਇੰਨੀ ਇੱਕਦਮ ਫਾਈਨ ਹੈ, ਠੀਕ ਹੈ ਜੀ। ਤੇ ਬਾਕੀ ਤੁਸੀਂ ਦੱਸ ਦਿਓ ਹੋਰ ਕਿਆ ਕਿਆ ਲੈਣਾ। ਆਹ ਦੇਖੋ ਕਿੰਨੇ ਜ਼ਿਆਦਾ ਆ ਪਏ ਆ, ਬਹੁਤ ਜ਼ਿਆਦਾ ਪਏ ਆ।
ਲਓ ਜੀ, ਦੇਖੋ ਸੂਟ, ਇੰਨੇ ਪਿਆਰੇ ਦੁਪੱਟਿਆਂ ਨਾਲ ਦੇ ਕਾਟਨ ਦੇ ਸੂਟ ਹੈ, ਪਿਓਰ ਦਾ ਦੁਪੱਟਾ ਹੈ।
कैमरिक प्लेन सलवार है ये।
ਹਾਂਜੀ, ਪਲੇਨ ਸਲਵਾਰਾਂ ਦੇ ਨਾਲ।
प्योर का दुपट्टा है।
ਹਾਂਜੀ, ਪ੍ਰਾਈਜ਼ ਹੈਗਾ ਇਸ ਦਾ 1650 ਰੁਪਏ। ਠੀਕ ਹੈ ਜੀ, ਦੁਪੱਟੇ ਦੇ ਨਾਲ 1650 ਰੁਪਏ। ਬਹੁਤ ਸੋਹਣਾ ਵਰਕ ਵੀ ਹੋਇਆ ਵਾ ਥੋੜਾ ਥੋੜਾ, ਦੇਖੋ। ਤੇ
एक आर्टिकल।
ਹਾਂਜੀ, ਇਹ ਵਾਲਾ ਹੈਗਾ ਯੈਲੋ ਮਸਟਰਡ ਦੁਪੱਟੇ ਦੇ ਨਾਲ।
मसलिन दुपट्टा है इसका।
ਹਾਂਜੀ, ਇਹ ਵੀ 1650 ਰੁਪਏ ਹੈ ਇਹਦਾ ਪ੍ਰਾਈਸ ਦੁਪੱਟੇ ਦੇ ਨਾਲ, ਬਿਲਕੁਲ ਲਗੇ ਰੇਟ ਤੇ ਹੀ ਕੱਢ ਰਹੇ। ਇਹਦਾ ਹੈਗਾ 2.5 ਮੀਟਰ ਦਾ ਖੁੱਲਾ ਚੌੜਾ ਮਸਲੀਨ ਦਾ ਦੁਪੱਟਾ ਪ੍ਰਿੰਟਡ। ਦੇਖੋ ਤੁਸੀਂ ਆਪੇ ਦੇਖੋ ਕਰਨੀ ਤੇ ਬਹੁਤ ਸੋਹਣੇ ਸੂਟ ਹੈ, ਬਹੁਤ ਪਿਆਰੇ, ਬਿਲਕੁਲ ਲਗੇ ਰੇਟ ਤੇ ਹੀ ਕੱਢ ਰਹੇ ਆ ਵੀ ਚਲੋ ਨਿਕਲ ਜਾਣਗੇ। ਔਰ ਇਹ ਵਾਲਾ ਹੈਗਾ ਜੀ ਪਿੰਕ ਕਲਰ ਦੇ ਵਿੱਚ, ਬਿਲਕੁਲ ਕਾਟਨ ਦੇ ਨੇ, ਕਾਟਨ, ਪਿਓਰ ਕਾਟਨ ਦੇ। ਰਾਮ ਟੈਕਸ ਨੂੰ ਵੀ ਹੈ।
वूमेड वूमेड ब्रांड है।
ਹਾਂਜੀ, ਬੂਮੈਡ ਬ੍ਰਾਂਡ। ਔਰ ਇਹ ਵੀ ਮਸਲੀਨ ਦਾ ਬਹੁਤ ਸ਼ਾਈਨਿੰਗ, ਬਹੁਤ ਸੋਹਣਾ ਦੁਪੱਟਾ ਹੈ। ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ ਆ। ਹਾਂ, ਇਹਦਾ 1700 ਰੁਪਏ ਹੈ ਇਹਦਾ ਪ੍ਰਾਈਸ ਮਸਲੀਨ ਦੇ ਦੁਪੱਟਿਆਂ ਦੇ ਨਾਲ। ਠੀਕ ਹੈ ਜੀ, ਇੱਕ ਇਹ ਵਾਲਾ ਆ ਗਿਆ, ਇਹਦਾ ਦੇਖੋ ਤੁਸੀਂ, ਇਹ ਵੀ ਬਹੁਤ ਸੋਹਣਾ।
ये भी इसी रेंज में ही
ਹਾਂਜੀ, ਇਹ ਵੀ 1700 ਰੁਪਏ ਦਾ ਦੁਪੱਟੇ ਦੇ ਨਾਲ, ਪਿਓਰ ਦੇ ਦੁਪੱਟੇ ਹੈ। ਦੁਪੱਟਾ 2.5 ਮੀਟਰ ਦਾ ਹੀ ਰਹੇਗਾ ਹਰ ਇੱਕ ਸੂਟ ਦੇ ਨਾਲ ਤੇ ਵਰਕ ਵੀ ਹੋਇਆ ਵਾ, ਦੇਖੋ ਤੁਸੀਂ ਕਿੰਨਾ ਪਿਆਰਾ ਵਰਕ ਹੋਇਆ ਵਾ, ਪਿਓਰ ਕਾਟਨ ਸੂਟ ਹੈ। ਇਹ ਲਾਈਟ ਕਲਰ ਚ ਆ ਗਿਆ, ਗ੍ਰੇ ਕਲਰ ਚ ਲਾਈਟ ਚ ਇਦਾਂ ਫਲਾਵਰ ਬਣਿਆ ਹੋਇਆ, ਬਹੁਤ ਸੋਹਣਾ ਸੂਟ ਹੈ। ਇਹਦਾ ਪ੍ਰਾਈਸ ਹੈਗਾ ਜੀ 1600 ਰੁਪਏ ਔਰ ਮਸਲੀਨ ਦਾ ਹੀ ਦੁਪੱਟਾ ਰਹੇਗਾ। ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ ਹੈ, ਗਰਮੀਆਂ ਦੇ ਹੈ, ਬਿਲਕੁਲ ਆਪਾਂ ਲਗੇ ਰੇਟ ਤੇ ਹੀ ਕੱਢ ਰਹੇ ਹਾਂ, ਤੁਸੀਂ ਫਾਇਦਾ ਚੁੱਕ ਲਓ ਫਟਾਫਟ। ਬਹੁਤ ਸੋਹਣੇ ਸੂਟ ਹੈ, ਬਹੁਤ ਪਿਆਰੇ।
प्योर दुपट्टा
ਤੇ ਇਹ ਪਿਓਰ ਦੁਪੱਟੇ ਦੇ ਨਾਲ
1825 रुपये।
1825 ਰੁਪਏ ਇਸ ਦਾ ਪ੍ਰਾਈਸ ਹੈ। ਔਰ ਦੁਪੱਟਾ ਦੇਖੋ ਤੁਸੀਂ ਕਿੰਨਾ ਸੋਹਣਾ ਹੈ, ਪਿਓਰ ਦਾ ਦੁਪੱਟਾ।
ग्रे है इसमें।
ਹਾਂਜੀ, ਇਹਦੇ ਦੋ ਕਲਰ ਆਏ ਆ, ਇੱਕ ਉਹ ਵਾਲਾ ਗ੍ਰੇ ਆਇਆ ਔਰ ਇੱਕ ਇਹ ਆਇਆ ਗ੍ਰੀਨ ਕਲਰ। ਇਹ ਵੀ ਸੂਟ ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਹੈ ਜੀ, ਇਹ ਵੀ ਸੋਹਣਾ, ਨਾਲੇ ਆਈਟਮ ਬਿਲਕੁਲ ਇੰਨੀ ਪਿਆਰੀ ਹੈ, ਬਹੁਤ ਸੋਹਣੀ, ਪੂਰੀ ਗਰਲਿਸ਼ ਲੁੱਕ ਦੇ ਵਿੱਚ ਹੈ।
प्योर का दुपट्टा
ਇਹਦਾ ਦੁਪੱਟਾ ਹੈ ਜੀ,
प्यारा
ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਬਹੁਤ ਹੀ ਪਿਆਰਾ, ਬਹੁਤ ਸੋਹਣੇ ਸੋਹਣੇ ਸੂਟ ਆਏ ਆ। ਇਹ ਜਿਹੜਾ ਪਹਿਲਾਂ ਪਿੰਕ ਵਾਲਾ ਦਿਖਾਇਆ ਸੀ ਉਹਦਾ ਯੈਲੋ ਆਇਆ ਮਸਲੀਨ ਦੇ ਦੁਪੱਟੇ ਨਾਲ।
ਇੰਨਾ ਬਿਲਕੁਲ ਮੱਖਣ ਮਲਾਈ ਵਰਗਾ ਕੱਪੜਾ ਹੈ ਔਰ ਪਿਓਰ ਮਸਲੀਨ ਦਾ ਦੁਪੱਟਾ। ਦੇਖੋ, ਆਪਾਂ ਨੇ ਇਹ ਸੂਟ ਨਾ ਸੇਲ ਤੇ ਹੀ ਕੱਢੇ ਹੋਏ ਆ, ਤਾਂ ਕਰਕੇ ਸੇਲ ਦੀ ਟੇਪ ਲਾਈ ਹੋਈ ਹੈ। ਤੇ ਇੰਨਾ ਸੋਹਣੇ ਉਹ ਹੈ, ਤੁਸੀਂ ਲੈ ਕੇ ਪਛਤਾਓਗੇ ਨਹੀਂ, ਬਹੁਤ ਵਧੀਆ। ਤੀਸਰਾ ਕਲਰ ਇਹ ਆਇਆ ਜੀ ਇਹਦੇ ਵਿੱਚ, ਤੀਸਰਾ ਕਲਰ ਇਹ ਆਇਆ ਇਹਦੇ ਵਿੱਚ। ਕਲਰ ਸਾਰੇ ਇੱਕ ਤੋਂ ਇੱਕ ਹੈ। ਗਰਮੀਆਂ ਦੇ ਸੂਟ ਹੈ, ਬਿਲਕੁਲ ਲੱਗੇ ਰੇਟ ਤੇ ਹੀ ਕੱਢ ਰਹੇ ਆ ਭਈਆ।
ਪ੍ਰਾਈਸ 1700।
ਇਹਦੀ 1700 ਰੁਪਏ ਪ੍ਰਾਈਸ ਹੈ, ਠੀਕ ਹੈ ਜੀ। ਔਰ ਕੱਪੜਾ ਬਹੁਤ ਸੋਹਣਾ, ਤੁਸੀਂ ਖੁਦ ਵੀ ਦੇਖੋ, ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਰਿਹਾ ਹੋਊਗਾ ਵੀ ਹਾਂ, ਕੱਪੜਾ ਬਹੁਤ ਸੋਹਣਾ ਹੈ। ਬਹੁਤ ਇੱਕਦਮ ਬਹੁਤ ਫਾਈਨ ਕੱਪੜਾ ਹੈ, ਬਹੁਤ ਸੋਹਣਾ। ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ ਆ, ਬਹੁਤ ਜ਼ਿਆਦਾ। ਆਹ ਲਓ ਜੀ, ਇੱਕ ਗ੍ਰੀਨ ਕਲਰ ਹੈ ਇਹਦੇ ਵਿੱਚ।
1850।
ਹਾਂ, ਇਹਦਾ ਪ੍ਰਾਈਸ 1850 ਰੁਪਏ। ਲਾਈਟ ਕਲਰ ਦਾ ਸੂਟ ਹੈ, ਮਸਲੀਨ ਦਾ ਦੁਪੱਟਾ, ਲੈਸ ਲੱਗੀ ਹੋਈ ਮਿਲੇਗੀ, ਠੀਕ ਹੈ ਜੀ। ਤੇ ਨੀਚੇ ਤੇ ਇਹ ਆ ਗਿਆ ਜੀ ਪਰਪਲ ਕਲਰ ਦੇ ਵਿੱਚ। ਇਹਦਾ ਵੀ ਬਹੁਤ ਸੋਹਣਾ ਕਲਰ ਵੀ, ਡਿਜ਼ਾਈਨ ਵੀ। ਔਰ ਕੱਪੜਾ, ਮੇਨ ਗੱਲ ਹੈ ਕਿ ਕੱਪੜਾ ਬਹੁਤ ਸੋਹਣਾ, ਦੁਪੱਟਿਆਂ ਦੇ ਨਾਲ ਪ੍ਰਿੰਟਡ, ਹਰ ਇੱਕ ਦੁਪੱਟੇ ਤੇ ਪ੍ਰਿੰਟ ਰਹੇਗਾ।
1750।
1750 ਰੁਪਏ ਜੀ ਇਸ ਦਾ ਪ੍ਰਾਈਸ ਹੈ। ਔਰ ਵਰਕ ਜੋ ਹੋਇਆ ਵਾ ਨਾ, ਬਹੁਤ ਅੱਛੇ ਵਾਲਾ ਹੋਇਆ ਵਾ। ਇਹਨੂੰ ਜਿਸ ਤਰ੍ਹਾਂ ਮਰਜ਼ੀ ਗਰਮੀਆਂ ਦੇ ਵਿੱਚ ਵੀ ਹੰਢਾਓ, ਜੋ ਮਰਜ਼ੀ ਕਰੋ, ਤੇ ਬਾਹਰ ਅੰਦਰ ਵੀ ਜਿਸ ਤਰ੍ਹਾਂ ਮਰਜ਼ੀ ਪਾਓ। ਅੱਛਾ ਸੂਟ ਹੈ, ਪਾਰਟੀ ਵੇਅਰ ਲੁੱਕ ਵਾਲਾ ਵੀ ਹੈ। ਜਿਵੇਂ ਕਿ ਗਰਮੀ 'ਚ ਕੋਈ ਛੋਟੇ ਮੋਟੇ ਪ੍ਰੋਗਰਾਮ ਆਉਂਦੇ ਰਹਿੰਦੇ, ਉੱਥੇ ਪਾਉਣ ਨੂੰ ਵੀ ਬਹੁਤ ਠੀਕ ਹੈ। ਔਰ ਇਹ ਦੇਖੋ ਤੁਸੀਂ, ਇੰਨਾ ਵਧੀਆ ਵਰਕ ਹੋਇਆ ਵਾ, ਦੇਖੋ ਤੁਸੀਂ ਕਿੰਨਾ ਸੋਹਣਾ।
1650।
ਤੇ ਇਹ ਦੇਖੋ ਕਿੰਨਾ ਪਿਆਰਾ। ਇਹਦਾ ਪ੍ਰਾਈਸ?
1650।
ਇਹ 1650 ਰੁਪਏ ਜੀ, ਦੁਪੱਟਿਆਂ ਦੇ ਨਾਲ। ਉਹਦਾ ਚੌਥਾ ਕਲਰ ਵੀ ਆ ਗਿਆ, ਪੀਚ ਡਾਰਕ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਹੈ। ਇਹਦਾ ਪਹਿਲਾਂ ਤੁਹਾਨੂੰ ਤਿੰਨ ਕਲਰ ਦਿਖਾਤੇ, ਚੌਥਾ ਇਹ ਵਾਲਾ ਕਲਰ ਕੱਢ ਰਹੇ ਹਾਂ। ਦੁਪੱਟਾ ਦੇਖੋ ਤੁਸੀਂ ਕਿੰਨਾ ਸੋਹਣਾ। ਤੇ
1700।
1700 ਰੁਪਏ, 1725 ਰੁਪਏ ਪ੍ਰਾਈਜ਼ ਹੈ। ਛੋਟੀ ਛੋਟੀ ਬੁੱਟੀ ਹੈ, ਬਹੁਤ ਸੋਹਣਾ ਹੈ। ਇਹ ਪਿਓਰ ਮਸਲੀਨ ਦੇ ਦੁਪੱਟੇ ਆ, ਤੁਸੀਂ ਖੁਦ ਵੀ ਦੇਖ ਲਓ। ਸਿਰ ਤੇ ਪੂਰੀ ਤਰ੍ਹਾਂ ਆਰਾਮ ਨਾਲ ਟਿਕਦੇ ਆ, ਜਿਸ ਤਰ੍ਹਾਂ ਮਰਜ਼ੀ ਤੁਸੀਂ ਗੁਰਦੁਆਰਾ ਸਾਹਿਬ, ਮੰਦਿਰ, ਜਿਸ ਤਰ੍ਹਾਂ ਮਰਜ਼ੀ ਪਾ ਕੇ ਜਾਓ। ਨਾਲੇ ਗਰਮੀਆਂ ਦੇ ਵਿੱਚ ਪੂਰੇ ਆਰਾਮਦਾਇਕ। ਮੇਨ ਗੱਲ ਹੈ ਕਿ ਦੁਪੱਟੇ ਬਿਲਕੁਲ ਸਾਰੇ ਸੂਟਾਂ ਦੇ ਨਾਲ ਹੀ ਹੈ। ਬਹੁਤ ਸੋਹਣੇ ਸੂਟ ਹੈ, ਬਹੁਤ ਪਿਆਰੇ। ਚੁੱਕ ਲਓ ਫਾਇਦਾ। ਉਹੀ ਹੈ 15, 16 ਤੇ 1700। ਇੱਥੇ ਤੱਕ ਕੋਈ ਆਪਾਂ ਨੇ 1800 ਵੀ ਨਹੀਂ ਬੋਲਿਆ ਹੈਗਾ, ਤਕਰੀਬਨ ਸਾਰੇ ਹੀ ਰੇਂਜ ਦੇ ਵਿੱਚ ਹੈ। ਇੰਨਾ ਕੁ ਤਾਂ ਆਪਾਂ ਆਮ ਵੀ ਵਿਦਆਊਟ ਦੁਪੱਟੇ ਤੇ ਵੀ ਸਵਾਈ, ਉਹ ਵੀ ਇੰਨਾ ਕੁ ਤੱਕ ਵੀ ਆਪਾਂ ਸੇਲ ਕਰ ਰਹੇ ਹਾਂ। ਫਿਰ ਉਹਦਾ ਦੁਪੱਟਾ ਵੀ ਤੁਹਾਨੂੰ ਐਕਸਟਰਾ ਲੈਣਾ ਪਏਗਾ। ਇਹਦੇ ਤੁਸੀਂ ਖੁਦ ਦੇਖੋ ਕਿ ਦੁਪੱਟੇ ਵੀ ਪ੍ਰਿੰਟਡ ਔਰ ਪਲੇਨ ਇੰਨੇ ਸੋਹਣੇ, ਸੌਰੀ ਪਲੇਨ ਕਹਿ ਰਹੀ ਹਾਂ, ਪ੍ਰਿੰਟਡ ਦੁਪੱਟੇ 2.5-2.5 ਮੀਟਰ ਦੇ, ਔਰ ਫਿਰ ਹੈ ਵੀ ਮਸਲੀਨ ਦੇ ਵਧੀਆ ਵਾਲੇ। ਉਹ ਆਪਾਂ ਤੁਹਾਨੂੰ ਇਹਦੇ ਨਾਲ ਹੀ ਲੱਗੇ ਲਗਾਏ ਦੇ ਰਹੇ ਹਾਂ।